ਆਹ ਦੇਖੋ ਜੀ, ਤਾਜ਼ਾ ਤਾਜ਼ਾ ਬੰਗਿਆਂ 'ਚ ਗੋਲੀ ਚੱਲ ਗਈ ਆ ਹੁਣੇ। ਕੱਢ ਲਾ ਉਹਨੂੰ।
ਉਹ ਧੱਕਾ ਹੀ ਮਾਰ ਦਿਓ।
ਉਹ ਗੱਡੀ ਦੇ ਗੋਲੀਆਂ ਲੱਗੀਆਂ। ਬਚ ਗਿਆ, ਬਚ ਗਿਆ।
ਗੋਲੀਆਂ ਵੱਜੀਆਂ ਛਾਤੀ ਤੇ।
ਕੱਢ ਲਾ ਯਾਰ ਇਹਨੂੰ। ਓ ਯਾਰ ਭਾਂਦੇ, ਪੁਲਿਸ ਵਾਲਾ ਹਜੇ ਕੋਈ ਵੀ ਨਹੀਂ ਆਇਆ ਇੱਥੇ, ਦੇਖ ਲਾ। ਉਹ ਧੱਕਾ ਲਾ ਦੇ ਹੋਰ। ਚੱਲ ਪਰੇ ਹੋ ਜਾ।
ਨਹੀਂ ਹੈ ਤਾਂ ਜਿੰਦਾ ਆ, ਉਹਨੂੰ ਬਚਾ ਸਕਦੇ ਆ ਉਹਨੂੰ ਹਸਪੀਟਲ।
ਹਸਪੀਟਲ ਲੈ ਜਾਓ ਯਾਰ। ਪੁਲਿਸ ਵਾਲਾ ਹੈ ਨਹੀਂ ਕੋਈ, ਥਾਣੇ ਦੱਸ ਦੋ।
ਪੁਲਿਸ ਕਿੱਥੇ ਆ? ਪੁਲਿਸ ਤਾਂ ਇੱਥੇ ਦੱਸਦੀ ਨਹੀਂ ਕਿਤੇ।
ਲੈ ਕੇ ਗੱਡੀ ਚ ਇੱਕ ਨੂੰ ਤਾਂ ਲੈ ਗਏ, ਇੱਕ ਉੱਧਰ ਡਿੱਗਿਆ।
ਅੱਜ ਇੱਥੇ ਬੰਗਾ ਦੇ ਵਿੱਚ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਹੈਗਾ ਤੇ ਇੱਥੇ ਸਾਡੀਆਂ ਟੀਮਾਂ ਪਹੁੰਚੀਆਂ ਹੈਗੀਆਂ। ਮੈਂ ਵੀ ਮੌਕੇ ਤੇ ਆਇਆ ਹੈਗਾ ਤੇ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ ਹੈਗਾ ਕਿ ਇਹਦੇ ਵਿੱਚ ਟੋਟਲ ਪੰਜ ਵਿਅਕਤੀ ਜਿਹੜੇ ਉਹ ਇੰਜਰਡ ਹੋਏ ਹੈਗੇ ਆ, ਜਿਨ੍ਹਾਂ ਦੇ ਨਾਮ ਹੈਗੇ ਆ ਹਨੀਬਲ, ਡਿੰਪਲ, ਸੂਜਲ, ਮਨਦੀਪ ਤੇ ਸਾਹਿਲ। ਜੋ ਹੁਣ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਤਿੰਨ ਅਕਿਊਜ਼ਡ ਪਰਸਨ ਸੀਗੇ ਜਿਹੜੇ ਆਈ ਟਵੰਟੀ ਕਾਰ ਦੇ ਵਿੱਚ ਆਏ ਆ ਤੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈਗੀ ਹੈ, ਜਿਹਦੇ ਕਰਕੇ ਇੰਜਰਡ ਹੋਏ ਨੇ, ਜਿਹਦੇ ਵਿੱਚੋਂ ਦੋ ਸਾਨੂੰ ਅਸੀਂ ਬਾਏ ਨੇਮ ਆਇਡੈਂਟੀਫਾਈਡ ਕਰ ਲਏ ਨੇ ਤੇ ਅਸੀਂ ਇਹਨਾਂ ਦੇ ਖਿਲਾਫ ਜਲਦੀ ਐਫ ਆਈ ਆਰ ਰਜਿਸਟਰ ਕਰਕੇ ਤੇ ਇਹਨਾਂ ਨੂੰ ਜਲਦੀ ਰਾਉਂਡ ਅਪ ਕਰ ਲਾਂਗੇ। ਕਿ ਜਿਹੜੇ ਅਕਿਊਜ਼ਡ ਧਿਰ ਹੈਗੀ ਹੈ ਤੇ ਜਿਹੜੀ ਵਿਕਟਿਮ ਹੈ, ਇਹ ਦੋਵੇਂ ਹੀ ਬੰਗੇ ਤੋਂ ਬਿਲੋਂਗ ਕਰਦੇ ਹੈਗੇ ਆ ਤੇ ਇਹਨਾਂ ਦੀ ਕੋਈ ਪੁਰਾਣੀ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ।